ਇਹ ਜਿਹੜਾ ਆ ਆਪਣੇ ਕੰਟਰੋਲ 'ਚ ਕਰਨਾ ਚਾਹੁੰਦੇ ਆ। ਇਹਨਾਂ ਨੇ ਸੰਗਰੂਰ ਤੋਂ ਸ਼ੁਰੂ ਕੀਤਾ ਸੀ, ਪਟਿਆਲੀ ਪਟਿਆਲਾ ਤੇ ਮੋਹਾਲੀ, ਤੇ ਹੌਲੀ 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 ਬਾਕੀ ਸ਼ਹਿਰਾਂ ਦੇ ਵਿੱਚ ਵੀ, ਕਿਉਂਕਿ ਇਹਨਾਂ ਨੂੰ ਲੀਡ ਕਰ ਰਹੇ ਸੀ ਪਠਾਨ ਮਾਜਰਾ, ਜਿਨ੍ਹਾਂ ਦਾ ਹੁਣ ਜ਼ਿਕਰ ਆ ਰਿਹਾ ਕਿ ਅਸੀਂ ਬਦਲਾਅ ਲੈ ਕੇ ਆਉਣਾ, ਤੇ ਪੰਜਾਬੀਆਂ ਨੇ ਬਦਲਾਅ ਥੋੜ੍ਹੇ ਸਮੇਂ 'ਚ ਬਹੁਤ ਜ਼ਿਆਦਾ ਦੇਖ ਲਿਆ।
ਜੀ ਜੀ।
ਗਰੀਬ ਬੰਦਾ ਜਿਹੜਾ ਛੋਟਾ EMPLOYEE ਆ, ਤੁਸੀਂ ਉਹਨੂੰ ਕੁੱਟਮਾਰ ਕਰਦੇ ਹੋ, ਉਹਨਾਂ ਤੇ ਪਰਚੇ ਦਰਜ ਕਰਾਉਂਦੇ ਆ, ਤੇ ਤਾਂ ਕਿ ਇੱਕ ਇਹੋ ਜਿਹੀ ਦਹਿਸ਼ਤ ਪੈਦਾ ਹੋਵੇ ਤੇ ਉਹ ਜਿਹੜਾ ਆਪਣਾ ਕੰਮਕਾਰ ਛੱਡ ਕੇ ਚਲੇ ਜਾਣ, ਉਹ ਵਿਚਾਰੇ ਰੋਜ਼ੀ ਰੋਟੀ ਤੋਂ ਆਵਾਜ਼ਾਰ ਹੋ ਜਾਣਗੇ, ਤਾਂ ਉਹਦਾ ਨੁਕਸਾਨ ਜਿਹੜਾ ਉਹ ਪਰਿਵਾਰਾਂ ਦਾ ਹੋਊਗਾ, ਕਿਉਂਕਿ ਉਹ ਬਹੁਤ ਵੱਡੇ ਬੰਦੇ ਨੇ, ਉਹ ਤਾਂ ਵਿਚਾਰੇ ਛੋਟੇ ਛੋਟੇ ਕੰਮ ਕਰਨ ਵਾਲੇ, ਜਿਹੜਾ ਆਪਣਾ ਰੋਜ਼ੀ ਰੋਟੀ ਕਮਾਉਣ ਵਾਲੇ ਬੰਦੇ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ। ਇਸ ਵੇਲੇ ਦੀ ਵੱਡੀ ਖਬਰ ਕਿ ਪਿਛਲੇ ਕਈ ਦਿਨਾਂ ਤੋਂ ਮੋਹਾਲੀ ਅਤੇ ਪਟਿਆਲੇ ਏਰੀਏ ਦੇ ਵਿੱਚ ਫਾਸਟਵੇ ਕੇਬਲ ਆਪਰੇਟਰਾਂ ਨੂੰ ਕੁੱਟਿਆ ਜਾ ਰਿਹਾ ਹੈ, ਗੁੰਡਾਗਰਦੀ ਦੇ ਨਾਲ ਤਾਰਾਂ ਕੱਟੀਆਂ ਜਾ ਰਹੀਆਂ ਨੇ ਤੇ ਵੱਡੀ ਖਬਰ ਉਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਉਸ ਦਾ ਜਿਹੜੀ ਕੰਪਨੀ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਜਾ ਰਿਹਾ ਹੈ, ਉਸ ਕੰਪਨੀ ਦੇ ਡਾਇਰੈਕਟਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਤੇ ਪਠਾਨ ਮਾਜਰਾ ਆਮ ਆਦਮੀ ਪਾਰਟੀ ਦੇ ਸਨੌਰ ਹਲਕੇ ਤੋਂ MLA ਨੇ, ਜਿਨ੍ਹਾਂ ਦੀ ਮਲਕੀਅਤ ਇਸ ਕੰਪਨੀ ਦੇ ਵਿੱਚ ਹੈ ਤੇ ਉਹ ਸਭ ਇਹ ਧੱਕਾ ਕਰਵਾ ਰਹੇ ਨੇ। ਇਸ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਵਿਧਾਇਕ ਪ੍ਰਗਟ ਸਿੰਘ ਮੌਜੂਦ ਨੇ। ਪ੍ਰਗਟ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਲਈ।
Thank you ਜੀ, ਸਤਿ ਸ਼੍ਰੀ ਅਕਾਲ।
ਪਿਛਲੇ ਲੰਬੇ ਦਿਨਾਂ ਤੋਂ ਕਾਫੀ ਘਟਨਾਵਾਂ ਜਿਹੜੀਆਂ ਨੇ ਪਟਿਆਲੇ, ਮੋਹਾਲੀ ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਨਿਕਲ ਕੇ ਆ ਰਹੀਆਂ ਸੀ ਕਿ ਕੇਬਲਾਂ ਨੂੰ ਕੱਟਿਆ ਜਾ ਰਿਹਾ, ਧੱਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ ਅਤੇ ਜਿਹੜੀ ਕੰਪਨੀ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਜਾ ਰਿਹਾ ਉਸ ਦੇ ਡਾਇਰੈਕਟਰ ਹਰਮੀਤ ਸਿੰਘ ਪਠਾਨ ਮਾਜਰਾ ਨਿਕਲੇ ਨੇ। ਪ੍ਰਗਟ ਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਬਦਲਾਅ ਦੀ ਗੱਲ ਕਰਦੀ ਸੀ, ਅੱਜ ਉਹ ਧੱਕੇਸ਼ਾਹੀ ਦੇ ਉੱਤੇ ਉਤਰੀ ਹੋਈ ਹੈ?
ਇਹ ਬਦਲਾਅ ਤਾਂ ਕਹਿਣ ਨੂੰ ਹੀ ਆ ਮਨਦੀਪ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜੋ ਕਹਿੰਦੇ ਆ ਇਹਦੇ ਉਲਟ ਸਮਝੋ,
ਜੀ,
ਕਿਉਂਕਿ ਕਿਉਂਕਿ ਇਹ ਹੁਣ ਸਭ ਤੋਂ ਪਹਿਲਾਂ ਤਾਂ ਇਹ ਮਤਲਬ ਹੋਰ ਵੀ ਇਹਨਾਂ ਨੇ ਚੰਦ ਤਾਂ ਕਾਫੀ ਚਾੜ ਦਿੱਤੇ ਪੌਣੇ ਇੱਕ ਦੋ ਸਾਲਾਂ 'ਚ, ਪਰ ਹੁਣ ਲੇਟਲੀ ਇਹ ਜਿਹੜਾ ਕੇਬਲ ਬਿਜ਼ਨਸ ਹੈ ਉਹਨੂੰ ਇਹ ਜਿਹੜਾ ਆ ਆਪਣੇ ਕੰਟਰੋਲ 'ਚ ਕਰਨਾ ਚਾਹੁੰਦੇ ਆ।
ਜੀ
ਇਹਨਾਂ ਨੇ ਸੰਗਰੂਰ ਤੋਂ ਸ਼ੁਰੂ ਕੀਤਾ ਸੀ, ਪਟਿਆਲੀ ਪਟਿਆਲਾ ਤੇ ਮੋਹਾਲੀ, ਤੇ ਹੌਲੀ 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 ਬਾਕੀ ਸ਼ਹਿਰਾਂ ਦੇ ਵਿੱਚ ਵੀ, ਕਿਉਂਕਿ ਇਹਨਾਂ ਨੂੰ ਲੀਡ ਕਰ ਰਹੇ ਸੀ ਪਠਾਨ ਮਾਜਰਾ, ਜਿਨ੍ਹਾਂ ਦਾ ਹੁਣ ਜ਼ਿਕਰ ਆ ਰਿਹਾ।
ਜੀ,
ਪਰ ਪਹਿਲਾਂ ਵੀ ਇਹ ਪਹਿਲਾਂ ਵੀ ਸੰਗਰੂਰ ਦੇ ਵਿੱਚ ਵੀ ਜਦੋਂ ਹੋਇਆ, ਬੈਕਗ੍ਰਾਉਂਡ ਤੇ ਇਹੀ ਆ ਕਿ ਤਾਂ ਕਿ ਇਹ ਇਦੋਂ ਹੋਰ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਬਦਲਾਅ ਲੈ ਕੇ ਆਉਣਾ, ਤੇ ਪੰਜਾਬੀਆਂ ਨੇ ਬਦਲਾਅ ਥੋੜ੍ਹੇ ਸਮੇਂ 'ਚ ਬਹੁਤ ਜ਼ਿਆਦਾ ਦੇਖ ਲਿਆ।
ਜੀ, ਅੱਛਾ, ਪਹਿਲਾਂ ਇਹ ਚੀਜ਼ ਸਮਝ ਆਈ ਸੀਗੀ ਕਿ ਇਹ ਪਿੱਛੇ ਕਰਵਾ ਰਹੇ ਨੇ, ਕੁਝ ਹੋਰ ਤਾਕਤਾਂ ਇਸ ਦੇ ਪਿੱਛੇ ਕੰਮ ਕਰ ਸਕਦੀਆਂ ਨੇ ਪਠਾਨ ਮਾਜਰਾ ਦੇ ਪਿੱਛੇ, ਪਰ ਨਵੀਂ ਕੰਪਨੀ ਰਜਿਸਟਰਡ ਕਰਵਾਈ ਹੈ, ਉਸ ਦੇ ਵਿੱਚ ਜੀ ਐਸ ਟੀ ਨੰਬਰ ਇਹਨਾਂ ਦੇ ਵੱਲੋਂ ਦਿੱਤਾ ਗਿਆ, ਮਲਕੀਅਤ ਇਹਨਾਂ ਦੀ ਹੈ, ਡਾਇਰੈਕਟਰ ਇਹ ਆਪ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਵੀਹ ਹਜ਼ਾਰ ਕੇਬਲਾਂ, ਵੀਹ ਹਜ਼ਾਰ ਕਨੈਕਸ਼ਨ ਜਿਹੜੇ ਨੇ ਉਹਨਾਂ ਦੇ ਉੱਪਰ ਇਹਨਾਂ ਨੇ ਕਬਜ਼ਾ ਕਰ ਲਿਆ, ਤੇ ਇਹ ਮਨਸ਼ਾ ਇਹਨਾਂ ਦੀ ਕੀ ਲੱਗਦੀ ਹੈ?
ਨਹੀਂ, ਮਨਸ਼ਾ ਤਾਂ ਬੜੀ ਕਲੀਅਰ ਹੈ ਇਹਨਾਂ ਦੀ, ਜਿਹੜੀ ਪੋਲੀਟੀਕਲ ਮਨਸ਼ਾ ਤਾਂ ਇਹ ਆ ਵੀ ਪੰਜਾਬ ਦੇ ਜਿਹੜਾ ਕੇਬਲ ਸਿਸਟਮ ਹੈ ਉਹਨੂੰ ਕੰਟਰੋਲ ਕਰਕੇ, ਕਿਉਂਕਿ ਅਲਟੀਮੇਟਲੀ
ਅੱਛਾ, ਇਹਦੇ ਵਿੱਚ ਇਹ ਵੀ ਇੱਕ ਗੱਲ ਹੈ ਕਿ ਤਾਰਾਂ ਕੱਟਣੀਆਂ ਜਾਂ ਫਿਰ ਧੱਕੇਸ਼ਾਹੀ ਕਰਨੀ, ਇਹ ਤਾਂ ਚਲੋ ਹੈ ਹੀ ਗਲਤ ਗੱਲ ਹੈ, ਪਰ ਜਿਹੜੇ ਵਿਚਾਰੇ ਦਸ ਹਜ਼ਾਰ ਤੇ ਪੰਦਰਾਂ ਹਜ਼ਾਰ ਤੇ ਕੰਮ ਕਰਦੇ ਨੇ ਮੁਲਾਜ਼ਮ, ਉਹਨਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਆ।
ਹਾਂ ਜਿਹੜੇ EMPLOYEE ਆ ਉਹਨਾਂ ਆਪਰੇਟਰ ਆ, ਨਹੀਂ ਉਹ ਤਾਂ ਸਭ ਤੋਂ ਹੀ ਮਾੜੀ ਗੱਲ ਹੈ ਨਾ। ਤੁਸੀਂ ਚਲੋ ਕਿਉਂਕਿ ਬਾਕੀ ਜੋ ਕਰਦੇ ਆ ਸਮਝ ਆਉਂਦੀ ਹੈਗੀ ਆ, but at the same time ਜਿਹੜਾ ਗਰੀਬ ਬੰਦਾ, ਜਿਹੜਾ ਛੋਟਾ EMPLOYEE ਆ, ਤੁਸੀਂ ਉਹਨੂੰ ਕੁੱਟਮਾਰ ਕਰਦੇ ਹੋ, ਉਹਨਾਂ ਤੇ ਪਰਚੇ ਦਰਜ ਕਰਾਉਂਦੇ ਆ ਤੇ ਤਾਂ ਕਿ ਕਿਹੋ ਜਿਹੀ ਦਹਿਸ਼ਤ ਪੈਦਾ ਹੋਵੇ ਤੇ ਉਹ ਜਿਹੜਾ ਆਪਣਾ ਕੰਮਕਾਰ ਛੱਡ ਕੇ ਚਲੇ ਜਾਣ, ਉਹ ਵਿਚਾਰੇ ਰੋਜ਼ੀ ਰੋਟੀ ਤੋਂ ਆਵਾਜ਼ਾਰ ਹੋ ਜਾਣਗੇ, ਤਾਂ ਉਹਦਾ ਨੁਕਸਾਨ ਜਿਹੜਾ ਉਹ ਪਰਿਵਾਰਾਂ ਦਾ ਹੋਊਗਾ, ਕਿਉਂਕਿ ਉਹ ਤੋਂ ਬਹੁਤ ਵੱਡੇ ਬੰਦੇ ਨੇ, ਉਹ ਤਾਂ ਵਿਚਾਰੇ ਛੋਟੇ ਛੋਟੇ ਕੰਮ ਕਰਨ ਵਾਲੇ, ਜਿਹੜਾ ਆਪਣਾ ਰੋਜ਼ੀ ਰੋਟੀ ਕਮਾਉਣ ਵਾਲੇ ਬੰਦੇ।
ਜੀ। ਹੂੰ ਜੀ ਜੀ। ਧੱਕੇ ਦੇ ਨਾਲ ਵੀਹ ਹਜ਼ਾਰ ਕਨੈਕਸ਼ਨ ਜਿਹੜੇ ਨੇ ਉਹ ਇਹਨਾਂ ਨੇ ਉਹਨਾਂ ਦੇ ਉੱਪਰ ਕਬਜ਼ਾ ਕਰ ਲਿਆ, ਲੋਕਾਂ ਨੂੰ ਕੁੱਟਿਆ ਜਾ ਰਿਹਾ ਏ, ਗੁੰਡਾਗਰਦੀ ਦੀਆਂ ਸ਼ਰੇਆਮ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਸੀਐਮ ਸਾਹਿਬ ਕੋਈ ਐਕਸ਼ਨ ਲੈਣਗੇ? ਕਿਉਂਕਿ ਸਟਾਰਟਿੰਗ ਵੇਲੇ ਤਾਂ ਯਾਦ ਹੋਊਗਾ ਤੁਹਾਨੂੰ ਮਾਨਸਾ ਦੇ ਜਿਹੜੇ ਵਿਧਾਇਕ ਨੇ ਮੰਤਰੀ ਬਣੇ ਸੀਗੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ, ਉਸ ਤੋਂ ਬਾਅਦ ਹੋਰ ਵੀ ਨਾਮ ਆਏ। ਤਾਂ ਪਠਾਨ ਮਾਜਰਾ ਸ਼ਰੇਆਮ ਧੱਕਾ ਕਰ ਰਹੇ ਨੇ, ਉਹਨਾਂ ਦੇ ਉੱਪਰ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਕੋਈ ਕਾਰਵਾਈ ਕਰਨਗੇ?
ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ, ਔਰ ਨਾ ਮੈਨੂੰ ਇਹਨਾਂ ਤੋਂ ਆਸ ਹੀ। ਅਸਲੀ ਗੱਲ ਹੈ ਉਹ ਵੀ ਨਾ ਇੱਕ ਜਿਹੜਾ ਉਹ ਮਿਨਿਸਟਰ ਦੀ ਗੱਲ ਸੀ ਜਾਂ ਕੁਛ ਗੱਲ ਸੀ, ਉਹ ਵੀ ਇੱਕ ਪੋਲੀਟੀਕਲ ਗਿਮਿਕ ਸੀਗਾ।
ਜੀ।
ਆਪਾਂ ਕਹੀਏ ਨਾ ਵੀ ਕਿਸੇ ਤੇ, ਕਿਉਂਕਿ ਉਹ ਬੰਦੇ ਜਿਨ੍ਹਾਂ ਤੇ ਮਾਨ ਸਾਹਿਬ ਵੀ ਕਹਿੰਦੇ ਸੀ ਵੀ ਮੇਰੇ ਕੋਲ ਤਾਂ ਸਬੂਤ ਵੀ ਹੈਗੇ ਆ, ਤੇ ਫਿਰ ਉਹ ਅਲਟੀਮੇਟਲੀ ਸਬੂਤ ਗਏ ਕਿੱਥੇ?
ਹੂੰ ਜੀ।
ਉਹ ਤਾਂ ਫਿਰ ਇਹਨਾਂ ਦੇ, ਕਿਉਂਕਿ ਉਹ ਤਾਂ ਇਹਨਾਂ ਨੇ ਇੱਕ ਉਸ ਸਮੇਂ ਕਿਉਂਕਿ ਸੰਗਰੂਰ ਦੀ ਇਲੈਕਸ਼ਨ ਸੀ, ਤੇ ਕਿਉਂਕਿ ਇਹ ਜਿਹੜੀ ਇਹ ਪਾਰਟੀ ਆ ਏਦਾਂ ਦੀਆਂ ਖੇਡਾਂ ਹੀ ਖੇਡਦੀ ਆ, ਉਹ ਤਾਂ ਇਹਨਾਂ ਦੇ ਪੱਲੇ ਲੰਮਾ ਚੌੜਾ ਕੁਛ ਹੈ ਨਹੀਂ।
ਹੂੰ ਸਭ ਤੋਂ ਵੱਡੀ ਗੱਲ ਇਹੀ ਆਉਂਦੀ ਪ੍ਰਗਟ ਜੀ, ਜਿਵੇਂ ਆਪਾਂ ਕਰਕੇ ਵੀ ਹਟੇ ਹਾਂ ਵੀ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਅਸੀਂ ਰੁਜ਼ਗਾਰ ਦੇ ਰਹੇ ਹਾਂ, ਪਰ ਜਿਹੜਾ ਜਿਨ੍ਹਾਂ ਨੂੰ ਰੁਜ਼ਗਾਰ ਪਹਿਲਾਂ ਹੀ ਮਿਲਿਆ ਉਹਨਾਂ ਨੂੰ ਡਰਾ ਧਮਕਾ ਕੇ ਰੁਜ਼ਗਾਰ ਖੋਹਿਆ ਜਾ ਰਿਹਾ।
ਹਾਂ, ਨੈਚੁਰਲੀ ਆ, ਕਿਉਂਕਿ ਜਿਹੜਾ ਇਹ ਕਿਉਂਕਿ ਚਲੋ ਕਿਸੇ ਕੋਈ ਵੱਡਾ ਕੋਈ ਬੰਦਾ ਹੋਵੇ ਉਹਦੇ ਗੱਲ ਸਮਝ ਆਉਂਦੀ ਆ, ਪਰ ਜਿਹੜੇ ਛੋਟੇ ਛੋਟੇ ਕੇਬਲ ਆਪਰੇਟਰ ਆ, ਜਿਹੜੇ ਵਿਚਾਰੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਮਾਉਂਦੇ ਹੋਣਗੇ, ਤੇ ਉਹਨਾਂ ਦੀ ਰੋਜ਼ੀ ਰੋਟੀ ਤੁਸੀਂ ਖੋਹ ਕੇ ਤੇ ਉਹਨਾਂ ਤੇ ਏਦਾਂ ਦੀ ਸੋਚ ਰੱਖਦੇ ਹੋ, ਫਿਰ ਤਾਂ ਮੈਨੂੰ ਲੱਗਦਾ ਇਹ ਤੋਂ ਮਾੜੀ ਗੱਲ ਜ਼ਰੂਰ ਇਸ ਨਵ ਜੰਮੀ ਜਿਹੜੀ ਪਾਰਟੀ ਆ, ਜਿਹੜੀ ਬਦਲਾਅ ਦੇ ਨਾਂ ਤੇ ਬਹੁਤ ਕੁਝ ਕਹਿਣਾ ਚਾਹੁੰਦੀ ਸੀ, ਬਹੁਤ ਕੁਝ ਕਰਨਾ ਚਾਹੁੰਦੀ ਸੀ, ਤੇ ਪੰਜਾਬੀਆਂ ਨੇ ਵੀ ਅਸਲੀ ਗੱਲ ਦੇਖਣਾ ਹੀ ਸੀਗਾ, ਕਿਉਂਕਿ ਦੇਖੋ ਸਾਡੀਆਂ ਵੀ ਵਿੱਚ ਗਲਤੀਆਂ ਹੈਗੀਆਂ, ਅਕਾਲੀ ਦਲ ਦੀਆਂ ਬਹੁਤ ਜ਼ਿਆਦਾ ਗਲਤੀਆਂ ਹੈਗੀਆਂ, ਸੋ ਇੱਕ ਬਦਲਾਅ ਜਿਹੜੀ ਆ ਉਹ ਪੰਜਾਬ ਨੂੰ ਦੇਖਣ ਨੂੰ ਮਿਲਣੀ ਸੀਗੀ, ਪਰ ਮਿਲੀ ਮਾੜੇ ਰੂਪ ਦੇ ਵਿੱਚ, ਅਸਲੀ ਗੱਲ ਤਾਂ ਇਹ ਹੈ।
ਜੀ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਸੁਧਰ ਸਕਦੇ ਨੇ, ਜਿਸ ਤਰੀਕੇ ਨਾਲ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਆ ਰਹੀਆਂ ਨੇ?
ਮੈਨੂੰ ਇਹਨਾਂ ਤੋਂ ਤਾਂ ਸੱਚੀ ਗੱਲ ਹੈ ਕੋਈ ਆਸ ਨਹੀਂ ਹੈ ਮਨਦੀਪ ਜੀ। ਮੈਂ ਤਾਂ ਹੁਣ ਕਈ ਵਾਰੀ ਕਹਿਣਾ ਕੂਹਣਾ ਵੀ ਘੱਟ ਕਰ ਗਿਆ, ਕਿਉਂਕਿ ਜਿੱਥੇ ਆਸ ਹੁੰਦੀ ਹੈ ਨਾ ਬੰਦਾ ਉਹਨੂੰ ਕ੍ਰਿਟੀਸਾਈਜ਼ ਕਰਦਾ, ਜੇ ਪੋਲੀਟੀਕਲ ਐਂਗਲ ਵੀ ਦੇਖਿਆ ਜਾਵੇ ਤੇ ਕਿਉਂਕਿ ਓਪੋਜੀਸ਼ਨ ਦੀ ਵੀ ਜਗ੍ਹਾ ਹੁੰਦੀ ਆ, ਮੀਡੀਆ ਦੀ ਬਹੁਤ ਵੱਡੀ ਜਗ੍ਹਾ ਹੁੰਦੀ ਆ, ਕਿਉਂਕਿ ਲੋਕਾਂ ਦੀ ਆਵਾਜ਼।
ਜੀ ਜੀ
ਲੇਕਿਨ ਜੇ ਆਸ ਹਟ ਜਾਵੇ, ਮੈਨੂੰ ਇਹਨਾਂ ਤੇ ਆਸ ਨਹੀਂ ਹੈ। ਸੱਚੀ ਗੱਲ ਹੈ ਕਿ ਮੈਂ ਮੈਂ ਤਾਂ ਵੈਸੇ ਇੱਕ ਆਸਵੰਦ ਬੰਦਾ ਹਾਂ ਕਿ ਨਹੀਂ ਯਾਰ ਕਿ ਆਹ ਵੀ ਠੀਕ ਹੋ ਸਕਦਾ, ਆਹ ਵੀ ਠੀਕ ਹੋ ਸਕਦਾ, ਪਰ ਇਹਨਾਂ ਤੋਂ ਕੋਈ ਆਸ ਮੈਨੂੰ ਲੱਗਦੀ ਨਹੀਂ, ਕਿਉਂਕਿ ਜਿਹੋ ਜਿਹੇ ਹਾਲਾਤ ਬਣ ਰਹੇ ਆ, ਜਿਹੋ ਜਿਹੇ ਪੌਣੇ ਦੋ ਸਾਲਾਂ ਦੇ ਵਿੱਚ ਸਾਨੂੰ ਬਦਲਾਅ ਦੇਖਣ ਨੂੰ ਮਿਲਿਆ, ਸੋ ਮੈਨੂੰ ਇਹਨਾਂ ਤੋਂ ਆਸ ਕੋਈ।
ਠੀਕ ਜੀ ਜੀ ਠੀਕ ਹੈ ਪ੍ਰਗਟ ਜੀ, ਸਮਾਂ ਦਿੱਤਾ ਤੁਸੀਂ, ਧੰਨਵਾਦ, ਆਪਣੇ ਵਿਚਾਰ ਸਾਂਝੇ ਕੀਤੇ, ਧੰਨਵਾਦ।
Thank you.